ਅਸੀ ਹੈਗੀ ਆ ਜੀ ਦੁਬਾਰਾ ਨੇ ਨਿਗਾ ਮਾਰ ਲੈਣੀ ਹੈ ਕੋਈ ਨਾ ਨਾ ਜਾ ਕੇ ਕਰਾਇਮ ਉਹਦੇ ਲੈਣੀ ਆ ਵੀ ਜੀ ਸਾਹਿਬ ਬਾ ਫਨ ਨੂੰ ਰਾਤ ਰਹਿਣਾ ਵੀ ਔਖਾ ਹੋ ਗਿਆ ਹੁਣ ਰਾਤ ਆਉਂਗੀ ਮੜਿਆ ਹਾਂਜੀ ਹਾਂਜੀ ਆਓ ਸਾਹਮਣੇ ਦਸੂਰ ਬਲਗਾ ਕੋਈ ਇਹਦਾ ਪਹਿਲੀ ਕਰਾਉਂਦੇ ਆ ਮੈਂ ਵੀ ਚਲੋ ਕੋਈ ਗੱਲ ਨਹੀਂ ਜਿਹੜਾ ਦਰਸ਼ ਕਰਾ ਦੇਣਾ ਬਲਕਿ ਨੀਆ ਕੀ ਮਸਲਾ ਸਾਰਾ ਪਿੰਡ ਵੀ ਦਲਪੱਕਾ ਵੀਰ ਜੀ ਹਾਂਜੀ ਕੀ ਨਾਂ ਆਪਣਾ ਵੀਰ ਜੀ ਜਗਰਾਤ ਸਿੰਘ ਵਾ ਨਾਂ ਆਪਣਾ ਅੱਛਾ ਕਿਹੜਾ ਡੇਰਾ ਵਜਦਾ ਹੈ ਡੇਰਾ ਬਠਿੰਡਿਆ ਦਾ ਡੇਰਾ ਵਜਦਾ ਜੀ ਅੱਛਾ ਕੀ ਘਟਨਾ ਵਾਪਰੀ ਰਾਤ ਜਿਹੜੀ ਭਾਜੀ ਆਪਣੇ ਨਾਲ ਇਥੇ 1 ਵਜੇ ਆਪਾਂ ਨੂੰ ਪਏ ਆ ਜੀ ਲਟੇਰੇ ਅੱਛਾ ਜੀ ਤੇ ਆਪਣੇ ਤੋਂ ਪਹਿਲਾਂ ਖੜਕਾ ਦਾ ਬੱਤੀ ਬੰਦ ਹੋਈ ਆ ਖੜਕਾ ਆਦ ਮੈਂ ਵੱਡੇ ਵੀਰ ਨੂੰ ਉਠਾਇਆ ਜੀ ਹਾਂਜੀ ਤੇ ਉਹਨੂੰ ਮੈਂ ਆਖੀ ਉਰਤਾਂ ਬਾਹਰ ਵੇਖੀ ਕੀ ਆ ਅਸੀਂ ਦਰਵਾਜ਼ਾ ਖੋਲ ਕੇ ਬਾਹਰ ਚੱਲ ਗਏ ਜੀ ਬੈਂਕ ਸਾਈਡ ਹਾਂਜੀ ਤੇ ਉਹਨਾਂ ਅੱਗੋਂ ਸਿੱਧੇ ਹੀ ਫਾਇਰਿੰਗ ਕਰਤੀ ਆ ਜੀ ਤੇ ਵੱਡੇ ਵੀਰ ਤੇ ਗੋਲੀ ਲੱਗ ਗਈ 810 ਜਾਨੇ ਹੈ ਜੀ ਅੱਛਾ ਜੀ ਥਿਆਰ ਹੀ ਉਹਨਾਂ ਕੋਲ ਹਾਂ ਜਿੱਥੇ ਹਾਲ ਹੀ ਜੀ ਤੇ ਜਦੋਂ ਅਸੀਂ ਵੀ ਅੱਗੋਂ ਫਾਇਰ ਕੀਤਾ ਜੀ ਆਪਣੇ ਲਾਇਸੈਂਸੀ ਪੇਪਰ ਦੇ ਨਾਲ ਤੇ ਉਹਨਾਂ ਦੇ ਵੀ ਲੱਗੀ ਹੈ ਜੀ ਇੱਕ ਜਾਨੇ ਤੇ ਅੱਛਾ ਜੀ ਤੇ ਉਹ ਕੀ ਹਾਲਤ ਹੈ ਜਿੱਤੇ ਗੋਲੀ ਲੱਗੀ ਹੁੰਦੀ ਹੈ ਹਾਲਤ ਜੀ ਹਾਲੀ ਲੈ ਕੇ ਗਏ ਨੇ ਉਸਤਾਲਾ ਗਵਾਂਡ ਗਵਾਂਡ ਆਇਆ ਜੀ ਭੱਜਾ ਮਟਕੇ ਦਾ ਰੋਲਾ ਪੈ ਗਿਆ ਅਸੀਂ ਸਾਰਿਆਂ ਨੂੰ ਬਾਜਾਂ ਮਾਰੀਆਂ ਜੀ ਤੇ ਭੱਜਿਆ ਇਹ ਫਿਰ ਲੈ ਕੇ ਗਏ ਹਾਲੀ ਤੱਕ ਪਤਾ ਨਹੀਂ ਜੀ ਉਥੋਂ ਫੋਨ ਆਇਆ ਕੋਈ ਪ੍ਰਸ਼ਨ ਤੇ ਤੁਸੀਂ ਜਵਾਬੀ ਕਾਰਵਾਈ ਕੀਤੀ ਉਹਦੇ ਵਿੱਚ ਵੀ ਲੱਗੀ ਕਿਸ ਨੂੰ ਗੋਲੀ ਜੀ ਕੁਝ ਕਹਿ ਨਹੀਂ ਸਕਦੇ ਉਹਨਾਂ ਇਹਦੇ ਵਿੱਚ ਲੱਗੀ ਇੱਕ ਨੂੰ ਕੁਝ ਕਹਿ ਨਹੀਂ ਸਕਦੇ ਸਾਡੀ ਲੱਗੀ ਜਾਂ 10 ਬੰਦੇ ਪਏ ਆ ਜੀ ਆਪਾਂ ਇੱਕ ਦੀ ਮੌਤ ਵੀ ਹੋ ਗਈ ਕਹਿੰਦੀ ਵੀ ਹਾਂਜੀ ਹਾਂਜੀ ਲਟੇਰਾ ਉਹ ਹਾਂਜੀ ਲਟੇਰੇ ਦੇ ਅੱਛਾ ਕੋਈ ਹੋਈ ਪਛਾਣ ਉਹਦੀ ਨਹੀਂ ਜੀ ਹਾਲੇ ਪਛਾਣ ਨਹੀਂ ਕੋਈ ਪ੍ਰਸ਼ਾਸਨ ਆਇਆ ਜੀ ਅੱਛਾ ਜੀ ਹਾਂਜੀ ਹੁਣ ਵੇਖੋ ਕਰ ਕੀ ਮੰਗ ਕਰਦੇ ਜੀ ਮੰਗੇ ਇਹੋ ਕਰਦੇ ਆ ਸਾਨੂੰ ਇਨਸਾਫ ਚਾਹੀਜੇ ਪ੍ਰਸ਼ਾਸਨ ਕੋਲ ਇਹ ਜੀ ਮਿਡਨਾਈਟ ਰਾਤੀ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਹਾਂਜੀ ਐਸਐਚਓ ਸਾਹਿਬ ਨੂੰ ਇਦਾਂ ਦਾ ਕਰਕੇ ਇੱਥੇ ਪਿੰਡ ਜਿਹੜਾ ਭੀਲੋਵਾਲ ਆ ਇੱਥੇ ਜਸਪਾਲ ਸਿੰਘ ਤੇ ਜਗਰਾਤ ਸਿੰਘ ਜਿਹੜੇ ਆ ਦੋ ਭਰਾ ਰਹਿੰਦੇ ਜਿਹੜੇ ਡੇਰੇ ਤੇ ਤੇ ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਸੀ ਵੀ ਸਾਡੇ ਘਰ ਕੋਈ 10-12 ਬੰਦੇ ਜਿਹੜੇ ਆ ਵੀ ਉਹਨਾਂ ਨੇ ਕੋਈ ਹਮਲਾ ਕੀਤਾ ਤੇ ਦੁਆਰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜਿਹਦੇ ਕਰਕੇ ਇਹਨਾਂ ਨੇ ਆਪਣੇ ਰਾਈਫਲ ਦਾ ਫਾਇਰ ਕੀਤਾ ਤੇ ਅਗੋਂ ਉਹਨਾਂ ਨੇ ਵੀ ਫਾਇਰ ਕੀਤੇ ਸੀ ਜਿਹਦੇ ਨਾਲ ਇੱਕ ਜਿਹੜਾ ਇਹਦੇ ਵਿੱਚ ਅਨਨੋਨ ਪਰਸਨ ਹੈ ਜਿਹੜਾ ਉਹਦੀ ਡੈਥ ਹੋ ਗਈ ਆ ਹਾਂਜੀ ਤੇ ਇਹਨਾਂ ਦਾ ਪਰ ਜਿਹੜਾ ਜਸਪਾਲ ਸਿੰਘ ਆ ਉਹ ਵੀ ਇੰਜਰਡ ਜਿਹੜਾ ਹਸਪੀਟਲ ਐਡਮਿਟ ਹੈ ਮੌਕੇ ਤੇ ਆਏ ਆ ਕੋਈ ਨਹੀਂ ਤਫਤੀਸ਼ ਕਰ ਰਹੇ ਆ ਦੇਖਦੇ ਆ ਠੀਕ ਹੈ ਗਿਆ ਜੀ ਨਗਰ ਨਿਗਮ ਨਾਲ ਲੈਣੇ ਕੋਈ ਨਾ ਜਾ ਕੇ ਕਰਾਇਮ ਉਹਦਾ ਲੈ ਨਹੀਂ ਆਈ ਜੀ ਤੁਸੀਂ ਸਾਹਿਬ ਆ ਫਾਨ ਤੋਂ ਰਾਤ ਰਹਿਣਾ ਵੀ ਔਖਾ ਹੋ ਗਿਆ ਹੁਣ ਰਾਤ ਆਉਂਗੇ ਮਾੜੇ ਹਾਂਜੀ ਆਓ ਸਾਹਮਣੇ ਬਸ ਹੋਰ ਕੋਈ ਨਹੀਂ ਕਰਾਉਂਦੇ ਆ ਮੈਂ ਵੀ ਚਲੋ ਕੋਈ ਗੱਲ ਨਹੀਂ ਆ ਬਸ